ਗਾਂਧੀ ਜੀ, ਅੱਜ ਕਾਂਗਰਸ ਦੀ ਮਿਲਣੀ ਹੋਈ ਹੈ ਜੀ, ਅੱਜ ਯੂਥ ਤੁਹਾਨੂੰ ਮਿਲਿਆ, ਕਿਵੇਂ ਦਾ ਉਤਸ਼ਾਹ ਯੂਥ ਦੇ ਵਿੱਚ ਵੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਵਧੀਆ ਜੀ, ਜੋ ਸੰਜੀਵ ਸ਼ਰਮਾ ਕਾਲੂ ਹੋਰਾਂ ਵੱਲੋਂ ਅੱਜ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਮੈਜੋਰਟੀ ਨੌਜਵਾਨਾਂ ਦੀ ਸੀਗੀ, ਪਿੰਡਾਂ ਦੇ ਨੁਮਾਇੰਦੇ ਸੀਗੇ, ਵੱਖ-ਵੱਖ ਅਹੁਦੇਦਾਰ ਸਾਹਿਬਾਨ ਸੀਗੇ, ਪਿੰਡਾਂ ਦੇ ਨੁਮਾਇੰਦਾ ਜਿਹੜੇ ਸੀਗੇ, ਹੈ ਨਹੀਂ ਕਿ ਆਮ ਲੋਕਾਂ ਦਾ ਇਕੱਠ ਸੀਗਾ, ਇਹ ਰਿਪਰੈਜ਼ੈਂਟੇਟਿਵ ਇਕੱਠ ਸੀਗਾ, ਲੋਕਾਂ ਦੇ ਨੁਮਾਇੰਦੇ ਦਾ ਇਕੱਠ ਸੀਗਾ, ਜਿਨ੍ਹਾਂ ਨੇ ਅੱਗੇ ਬਹੁਤ ਇਹਨੂੰ ਮਲਟੀਪਲਾਈ ਕਰਨਾ, ਕਈ ਗੁਣਾ ਇਹਨੂੰ ਵਧਾ ਕੇ ਅੱਗੇ ਗੱਲ ਤੋਰਨੀ ਹੈਗੀ ਹੈ। ਬੜਾ ਹੀ ਉਤਸ਼ਾਹਪੂਰਵਕ ਇਕੱਠ ਸੀਗਾ, ਬੜਾ ਉਤਸ਼ਾਹ ਸੀ ਨੌਜਵਾਨਾਂ ਵਿੱਚ ਕਿ ਕਾਂਗਰਸ ਪਾਰਟੀ ਦੀ ਜਿੱਤ ਵਾਸਤੇ ਜਾਂ ਉਹ ਆਪਣੀ ਜਿਹੜੀ ਦੇਸ਼ ਦੇ ਵਾਸਤੇ ਜੋ ਚੁਣੌਤੀ ਹੈਗੀ ਹੈ ਉਹਨੂੰ ਸਵੀਕਾਰ ਕਰਨ ਲਈ। ਤੇ ਮੈਂ ਤਾਂ ਗਦਗਦ ਹੋਇਆ, ਮਤਲਬ ਇਹ ਸਾਰਾ ਕੁਝ ਦੇਖ ਕੇ, ਔਰ ਕਾਫੀ ਮੇਰਾ ਭਾਰ ਹਲਕਾ ਹੁੰਦਾ ਹੈਗਾ ਦੇਖ ਕੇ, ਹੌਸਲਾ ਫੜੀਦਾ ਹੈਗਾ ਹੋਰ ਕਿ ਵੀ ਵੱਖ-ਵੱਖ ਥਾਵਾਂ ਤੇ ਜਿਵੇਂ ਇੱਥੇ ਇਕੱਠ ਹੋਇਆ, ਹੋਰ ਹੋਰ ਵੀ ਥਾਵਾਂ ਤੇ, ਕਿਉਂਕਿ ਇਲਾਕਾ ਬਹੁਤ ਵੱਡਾ ਹੈਗਾ, ਬਹੁਤ ਵੱਡਾ ਹਲਕਾ ਹੈਗਾ। ਅੰਬਾਲਾ ਇੱਕ ਪਾਸੇ ਹੈਗਾ, ਹਰਿਆਣਾ ਦੂਜੇ ਪਾਸੇ, ਦੂਜਾ ਜਾ ਕੇ ਫਤਿਹਗੜ੍ਹ ਸਾਹਿਬ ਵੱਲ ਨਾਲ ਲੱਗਦਾ ਹੈਗਾ। ਸੋ ਐਡੇ ਵੱਡੇ ਇਲਾਕੇ 'ਚ ਪਿੰਡ ਪਿੰਡ ਜਾਣਾ ਜਾਂ ਘਰ ਘਰ ਜਾਣਾ ਬਹੁਤ ਮੁਸ਼ਕਲ ਹੁੰਦਾ ਹੈਗਾ, ਪਾਰਲੀਮੈਂਟਰੀ ਹਲਕੇ ਇੱਕ ਵੱਡੇ ਹੋਣ ਕਰਕੇ। ਸੋ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੈਗੇ, ਜਿਹੜੇ ਕਿ ਨੁਮਾਇੰਦਾ ਇਕੱਠ ਹੁੰਦੇ ਹੈਗੇ, ਜਿਹਦੇ 'ਚ ਹਰ ਪਿੰਡ 'ਚੋਂ ਨੁਮਾਇੰਦੇ ਆਉਂਦੇ ਔਰ ਅੱਗੇ ਵੋਟਾਂ ਦੇ ਵਾਸਤੇ ਉਹ ਕੰਮ ਕਰਦੇ, ਵੋਟਾਂ ਨੂੰ ਮਲਟੀਪਲਾਈ ਕਰਦੇ ਹੈਗੇ। ਇਹ ਇਕੱਠ ਉਸ ਵਾਸਤੇ ਬਹੁਤ ਹੀ ਜ਼ਰੂਰੀ ਸੀਗਾ। ਇਹਨਾਂ ਸਮੁੱਚੇ ਪਟਿਆਲਾ ਹਲਕਾ 2 ਵਿੱਚ ਅੱਜ ਗੱਲ ਜਾਊਗੀ, ਚਰਚਾ ਚੱਲੂਗੀ ਔਰ ਲਾਜ਼ਮੀ ਤੌਰ ਤੇ ਕਾਂਗਰਸ ਮਜ਼ਬੂਤ ਹੋਊਗੀ ਔਰ 2024 ਦੇ ਵਿੱਚ ਚੋਣਾਂ ਹੈਗੀਆਂ, ਉਹ ਕਾਂਗਰਸ ਦੇ ਹੱਕ ਵਿੱਚ ਮਾਹੌਲ ਬਣਾਉਣ ਵਿੱਚ ਅੱਜ ਦਾ ਇਕੱਠ ਬਹੁਤ ਸਹਾਈ ਹੋਊਗਾ। ਅੰਦਰ ਇਕੱਠ ਜਿਹੜਾ ਕਰਕੇ ਦਿਖਾਇਆ ਹੈਗਾ, ਕੀਤਾ ਹੈਗਾ, ਸ਼ਹਿਰੀ ਨੁਮਾਇੰਦੇ ਵੀ ਸੀਗੇ, ਪਿੰਡਾਂ ਦੇ ਨੁਮਾਇੰਦੇ ਵੀ ਸੀਗੇ, ਸੋ ਇੱਕ ਨੁਮਾਇੰਦਾ ਇਕੱਠ ਸੀਗਾ ਸਾਰੇ ਹਲਕੇ ਦਾ। ਮੈਂ ਬਹੁਤ ਧੰਨਵਾਦੀ।
ਡਾਕਟਰ ਸਾਹਿਬ, ਨਾਰਾਜ਼ਗੀਆਂ ਦੂਰ ਕਰ ਪਾ ਰਹੇ ਹੋ ਜੀ ਸਾਰਿਆਂ ਦੀ?
ਹਾਂ, ਡੈਫੀਨਿਟਲੀ। ਜੇ ਤੁਸੀਂ ਗੱਲ ਕੀਤੀ ਸਰ ਹਰਦਿਆਲ ਸਿੰਘ ਕੰਬੋਜ ਉਹਨਾਂ ਦੀ, ਕੱਲ ਉਹਨਾਂ ਦੇ ਘਰ ਵਿਖੇ ਸਵੇਰੇ ਸਵੇਰੇ ਇੱਕ ਮਿਲਣੀ ਹੋਈ ਹੈ, ਵਰਕਰ ਮਿਲਣੀ, 500 ਤੋਂ ਵੱਧ ਇਕੱਠ ਸੀਗਾ, 500 ਤੋਂ ਕੁਰਸੀ ਲੱਗੀ ਹੋਈ ਸੀਗੀ। ਮੈਂ ਉਹਨਾਂ ਦੇ ਘਰ ਗਿਆ, ਆਪਾਂ ਜੱਫੀ ਪਾਈ ਆ, ਮੇਰੇ ਨਾਲ ਤੁਰ ਕੇ ਸਵੇਰੇ ਆਪਾਂ ਦੋਹਾਂ ਨੇ ਜਾ ਕੇ ਉਦਘਾਟਨ ਕੀਤਾ ਹੈਗਾ ਆ ਦਫ਼ਤਰ ਦਾ, ਮੈਂ ਤੇ ਹਰਦਿਆਲ ਸਿੰਘ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਦੋਨੇ ਜਣੇ ਤੇ ਮੰਡੀ ਜਾ ਕੇ ਅਸੀਂ ਆੜ੍ਹਤੀਆਂ ਨਾਲ ਮਿਲਣੀ ਕੀਤੀ ਹੈ। ਫਿਰ ਅਸੀਂ ਦੋਵੇਂ ਜਣੇ ਜਿੱਥੇ ਕਿਸਾਨ ਇੱਕ ਹੱਤਿਆ ਹੋਈ ਸੀ, ਕਿਸਾਨ ਦੀ ਮ੍ਰਿਤੂ ਹੋਈ ਸੀਗੀ, ਉੱਥੇ ਹਸਪੀਟਲ ਗਏ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਕੋਲ ਬੈਠ ਕੇ ਪ੍ਰੈਸ ਨੂੰ ਕਾਨਫਰੰਸ ਸਾਂਝੇ ਤੌਰ ਤੇ ਕੀਤਾ ਹੈਗਾ। ਸੋ ਕੋਈ ਅੜਚਨ ਨਹੀਂ ਹੈਗਾ। ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ, ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ, ਜਿਸ ਬੰਦੇ ਦੇ ਦਿਲ ਵਿੱਚ ਧਰਮ ਨਿਰਪੱਖ ਚਰਿੱਤਰ ਹੈ ਮੁਲਕ ਦਾ, ਔਰ ਜਿਸ ਬੰਦੇ ਦੇ ਦਿਲ ਵਿੱਚ ਦੇਸ਼ ਦਾ ਭਵਿੱਖ ਹੈਗਾ, ਉਹ ਕਦੀ ਵੀ ਇਹਨਾਂ ਚੋਣਾਂ ਦੌਰਾਨ ਇਹੋ ਜਿਹੀ ਕੰਮ ਨਹੀਂ ਕਰੂਗਾ ਜਿਸ ਨਾਲ ਦੇਸ਼ ਨੂੰ, ਕਾਂਗਰਸ ਨੂੰ ਜਾਂ ਦੇਸ਼ ਦੇ ਭਵਿੱਖ ਨੂੰ ਨੁਕਸਾਨ ਹੁੰਦਾ ਹੋਵੇ।
ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਆ ਰਹੇ ਹੈਗੇ, ਨਵਜੋਤ ਸਿੰਘ ਸਿੱਧੂ ਦੀ ਨਾਰਾਜ਼ਗੀ ਨਜ਼ਰ ਆ ਰਹੀ ਹੈ?
ਦੇਖੋ ਜੀ, ਮੈਂ ਕਦੀ ਤਾਂ ਪੜ੍ਹ ਲੈਂਦਾ ਕਿ ਉਹ ਆ ਰਹੇ ਨੇ, ਕਦੀ ਪੜ੍ਹ ਲੈਂਦਾ ਉਹ ਨਹੀਂ ਆ ਰਹੇ ਨੇ। ਅਸਲ ਵਿੱਚ ਮੇਰਾ ਪਿਛਲੇ 15 ਦਿਨ ਤੋਂ ਕੋਈ ਸੰਪਰਕ ਨਹੀਂ ਹੋ ਸਕਿਆ, ਕਿਉਂਕਿ ਮੈਂ ਚੋਣ ਮੁਹਿੰਮ ਵਿੱਚ ਬਹੁਤ ਬਿਜ਼ੀ ਹੈਗਾ।
ਐਕਚੁਅਲੀ ਮਿਸਿਸ ਸਿੱਧੂ ਥੋੜਾ ਜਿਹਾ ਕੈਂਸਰ ਕਰਕੇ।
ਮਿਸਿਸ ਸਿੱਧੂ ਦੇ ਉਹਨਾਂ ਦੀ ਨਾ ਸਟੇਜ ਤੇ 60 40 45 ਟਾਂਕੇ ਹੋਣੇ, ਲਗਭਗ 70 ਟਾਂਕੇ ਹੋਣੇ ਧਾਰ ਕੇ ਆਏ ਹੈਗੇ ਆ। ਸੋ ਨੈਚੁਰਲੀ ਜੋ ਘਰ ਵਿੱਚ ਜਿੱਦਾਂ ਸਿਹਤ ਦਾ ਸੰਕਟ ਹੋਵੇ ਤਾਂ ਬੰਦੇ ਨੂੰ ਉਹ ਜਿਹੜਾ ਸਰਗਰਮ ਰਾਜਨੀਤੀ 'ਚ ਕੁੱਦਣਾ ਜਾਂ ਉਹ ਗੜਕ, ਉਹ ਜੋਸ਼, ਉਹ ਬੰਦੇ ਦਾ ਗਾਇਬ ਤਾਂ ਹੁੰਦਾ ਹੈ, ਉਹ ਦਿਲ ਤੱਕ ਕੁੰਦ ਹੁੰਦਾ ਹੈਗਾ। ਸੋ ਇਸ ਕਰਕੇ ਉਹਨਾਂ ਨਾਲ ਕੋਈ ਸੰਪਰਕ ਨਹੀਂ, ਪਰ ਇਹਨਾਂ ਨੂੰ ਪਤਾ ਹੈਗਾ ਕਿ ਉਹ ਇੱਕ ਬਹੁਤ ਸ਼ਾਨਦਾਰ ਸ਼ਖਸੀਅਤ ਹੈਗੀ ਹੈ, ਇਮਾਨਦਾਰ ਸ਼ਖਸੀਅਤ ਹੈ ਤੇ ਉਹਨਾਂ ਦਾ ਹਮੇਸ਼ਾ ਹੀ ਕਾਂਗਰਸ ਸਤਿਕਾਰ ਰਹੂਗਾ ਹੈਗਾ। ਔਰ ਜਦੋਂ ਵੀ ਉਹਨਾਂ ਕੋਲ ਟਾਈਮ ਹੋਇਆ ਜਾਂ ਅਸੀਂ ਉਹਨਾਂ ਦੀ ਮੰਗ ਕੀਤੀ, ਉਹਨੇ ਮੈਨੂੰ ਕਿਹਾ ਦੋ ਵਾਰ ਕਿ ਡਾਕਟਰ ਗਾਂਧੀ, ਮੈਂ ਤੇਰੇ ਪ੍ਰਚਾਰ ਜਿੱਦਾਂ ਤੂੰ ਕਹੇਗਾ ਉਦੋਂ ਤੇਰੇ ਪ੍ਰਚਾਰ ਵਾਸਤੇ ਆਉਂਗਾ। ਉਹ ਪਹਿਲਾਂ ਦੀ ਗੱਲ ਹੈ ਜਦੋਂ ਮੈਡਮ ਸਿੱਧੂ ਹੋਰਾਂ ਦੀ ਜਿਹੜੀ ਨਵੀਂ ਸਮੱਸਿਆ ਆਈ ਸੀ ਚਮੜੀ ਦੇ ਉੱਤੇ, ਉਦੋਂ ਦੀ ਗੱਲ ਸੀ।
ਡਾਕਟਰ ਸਾਹਿਬ, ਲੇਕਿਨ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੇ ਉੱਤੇ ਤਾਂ ਪੂਰੇ ਬਿਆਨਬਾਜ਼ੀ ਕਰ ਰਹੇ, ਲੇਕਿਨ ਹਜੇ ਪਾਰਟੀ ਨੂੰ ਲੈ ਕੇ ਜਾਂ ਇਲੈਕਸ਼ਨ ਲੈ ਕੇ ਨਹੀਂ ਕਰ ਰਹੇ। ਤੁਸੀਂ ਕਹਿੰਦੇ ਉਹ ਗੱਲ ਹੋਈ ਹੈ।
ਨਹੀਂ, ਉਹ ਕੁਦਰਤੀ ਗੱਲ ਹੈ, ਕ੍ਰਿਕਟ ਉਹ ਇੱਕ ਉਹਨਾਂ ਦਾ ਖੇਤਰ, ਉਹਨਾਂ ਦਾ ਉਹ ਇੱਕ ਹੈ, ਇੱਕ ਸਿਆਸਤ ਦਾ ਅਲੱਗ ਖੇਤਰ ਹੈਗਾ ਤੇ ਉਹਦੇ ਚ ਬਹੁਤ ਜਲਦੀ ਜਿਹੜੇ ਮੁੱਦੇ ਹੈਗੇ ਆ ਉਹ ਹੌਲੀ ਹੌਲੀ ਸੁਲਝ ਜਾਂਦੇ ਹੁੰਦੇ
ਲੇਕਿਨ ਪਾਰਟੀ ਬਾਰੇ ਹਜੇ ਕੁਝ ਨਹੀਂ ਕਹਿ ਰਹੇ।
ਪਰ ਸੁਰਜੀਤ ਸਿੰਘ ਧੀਮਾਨ ਜਿਹੜੇ ਹੈਗੇ ਨੇ, ਉਹ ਬਿਆਨਬਾਜ਼ੀ ਕਰ ਰਹੇ ਨੇ ਕਿ ਅਸੀਂ ਜਦ ਤੱਕ ਸਾਡੇ 7 ਮੰਤਰੀਆਂ ਨੂੰ, ਉਹ ਜਿਹੜੇ ਹੈਗੇ ਨੇ ਲੀਡਰ ਹੈਗੇ ਨੇ, ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾ ਹੈਗਾ, ਅਸੀਂ ਕਿਸੇ ਦਾ ਪ੍ਰਚਾਰ ਨਹੀਂ ਕਰਦੇ।
ਹੈਗੇ ਆ। ਇਹ ਗੱਲ ਹਾਈ ਕਮਾਂਡ ਦੇ ਧਿਆਨ ਵਿੱਚ ਹੈਗੀ ਹੈ ਔਰ ਬਹੁਤ ਜਲਦੀ ਇਸ ਤੇ ਫੈਸਲਾ ਹੋਊਗਾ ਕਿ ਵੀ ਉਹਨਾਂ ਸਾਰਿਆਂ ਲੋਕਾਂ ਨੂੰ, ਇਕੱਲੇ ਉਹਨਾਂ ਨੂੰ, ਸਾਡੇ ਬਾਕੀਆਂ ਨੂੰ ਵੀ ਉਹਨਾਂ ਨੂੰ ਬਕਾਇਦਾ ਇੰਡਕਟ ਕੀਤਾ ਜਾਵੇ, ਸ਼ਮੂਲੀਅਤ ਕਰਾਈ ਜਾਵੇ ਤਾਂ ਜੋ ਸਾਰੇ ਲੋਕੀ ਬੜੇ ਜੋਸ਼ੋ ਖਰੋਸ਼ ਨਾਲ ਕਾਂਗਰਸ ਦੀ ਮੁਹਿੰਮ ਵਿੱਚ ਸ਼ਾਮਲ ਹੋ ਸਕਣ।
ਡਾਕਟਰ ਸਾਹਿਬ, ਸ਼ੁਤਰਾਣਾ ਹਲਕੇ ਡਾਕਟਰ ਬਲਬੀਰ ਦਾ ਵਿਰੋਧ ਹੋਇਆ ਕੱਲ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ, ਦੇਖੋ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਲੰਬੇ ਚੌੜੇ, ਜੋ ਲੋਕਾਂ ਨੂੰ ਸਬਜ਼ ਬਾਗ ਦਿਖਾਏ ਸੀਗੇ, ਜੋ ਚੁਟਕਲੇਬਾਜ਼ੀ ਜਾਂ ਮਜਮੇਬਾਜ਼ੀ ਜੋ ਕੀਤੀ ਸੀਗੀ, ਉਹ ਲੋਕੀ ਦੇਖ ਰਹੇ ਨੇ ਕਿ ਜਿੱਥੇ ਕਹਿੰਦੇ ਸੀ ਕਿ ਅਸੀਂ ਮੁਰਗੀਆਂ ਦੇ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ, ਗਰਦਾਰੀ ਬਾਅਦ 'ਚ ਹੋਊਗੀ, ਮੁਆਵਜ਼ਾ ਪਹਿਲਾਂ ਦੇ ਦੇਵਾਂਗੇ, ਲੋਕਾਂ ਨੇ ਫਰਾਡ ਦੇਖ ਲਿਆ, ਧੋਖਾ ਦੇਖ ਲਿਆ ਕਿ ਕਹਿੰਦੇ ਕੁਛ ਹੋਰ ਹੈ, ਕਰਦੇ ਕੁਛ ਹੋਰ ਹੈ।
ਲੇਕਿਨ ਹੁਣ ਕਹਿੰਦੇ 24,000 ਦੇਵਾਂਗੇ।
ਕੌਣ?
aam aadmi party ਵਾਲੇ ਕਹਿੰਦੇ।
ਨਹੀਂ, ਉਹ ਕਰਜ਼ਾ ਚੁੱਕੀ ਜਾਂਦੇ ਆ, ਦੇਈ ਜਾਂਦੇ ਹੈਗੇ ਆ। ਕਰਜ਼ਾ 80,000 ਕਰੋੜ ਕਰਜ਼ਾ ਇਹਨਾਂ ਨੇ 2 ਸਾਲ ਚੜ੍ਹਾਤਾ। ਪਿਛਲੀਆਂ ਸਰਕਾਰਾਂ ਨੇ 40 ਸਾਲ ਚ 2.75 ਲੱਖ ਕਰਜ਼ਾ ਸੀਗਾ, ਇਹਨਾਂ ਦਾ 2.5 ਸਾਲਾਂ 'ਚ 80,000 ਚੜ੍ਹਾਤਾ ਹੈਗਾ। ਜਦੋਂ ਜਦ ਤੱਕ ਇਹਨਾਂ ਨੇ ਜਾਣਾ ਹੈਗਾ, ਗੱਡੀ ਲੱਥਣਾ ਹੈਗਾ, ਉਹ ਤੱਕ ਮੈਨੂੰ ਪੰਜਾਬ ਨੂੰ 5 ਲੱਖ ਕਰੋੜ ਦਾ ਕਰਜ਼ਾਈ ਕਰਕੇ ਜਾਣਾ।
ਸਾਨੂੰ ਆਏ ਦਿਹਾਤੀ ਨਾਲ।
ਦੇਖੋ, ਅੱਜ ਇਹ ਮੇਰੇ ਇਕੱਲੇ ਦਾ ਇਕੱਠ ਨਹੀਂ ਸੀਗਾ। ਮੇਰੇ ਨਾਲ ਸਾਡੇ ਯੂਥ ਕਾਂਗਰਸ ਦੇ ਜ਼ਿਲ੍ਹਾ ਤੇ ਸ਼ਹਿਰੀ ਪ੍ਰਧਾਨ, ਸਾਡੇ ਐਮਸੀ ਸਾਹਿਬ, ਸਾਡੇ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਡੇ ਸਾਰਿਆਂ ਦਾ ਜਿਹੜਾ ਇੱਕ ਧੜਾ ਹੈ, ਸਾਡੀ ਟੀਮ ਹੈ ਸਾਡੀ। ਅਸੀਂ ਸਾਰਿਆਂ ਨੇ ਇੱਕ ਫੈਸਲਾ ਲਿਆ ਸੀਗਾ। ਡਾਕਟਰ ਗਾਂਧੀ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਨੇ ਕੈਂਡੀਡੇਟ ਪਟਿਆਲਾ ਲੋਕ ਸਭਾ ਸੀਟ ਤੋਂ ਦਿੱਤੇ ਨੇ, ਅਸੀਂ ਸਾਰੇ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ।
ਇੱਕ ਦਿਹਾਤੀ ਦੇ ਜਿਹੜੇ ਇੰਚਾਰਜ ਨੇ, ਉਹ ਕਿਤੇ ਨਾ ਕਿਤੇ ਗਾਇਬ ਰਹੇ, ਮੋਹਿਤ ਮਹਿੰਦਰਾ ਇਸ ਰੈਲੀ ਦੇ ਵਿੱਚ।
ਦੇਖੋ, ਗੱਲ ਹੈ ਵੈਸੇ ਤੇ ਇਹ ਵਾਲਾ ਸਵਾਲ ਵੈਸੇ ਮੋਹਿਤ ਮਹਿੰਦਰਾ ਨੂੰ ਪੁੱਛਣਾ ਚਾਹੀਦਾ। ਦੇਖੋ, ਮੈਨੂੰ ਤੇ ਨਹੀਂ ਪਤਾ ਹੋਊਗਾ ਵੀ ਕਿੱਥੇ ਕਿੱਥੇ ਨਹੀਂ। ਤੁਹਾਨੂੰ ਪਤਾ ਹੀ ਹੈ, ਸਾਡਾ ਉਹਦੇ ਨਾਲ ਕੋਈ ਹੈ ਨਹੀਂ। ਸਾਡੇ ਜਿਹੜਾ ਜਿੰਨਾ ਕਿ ਧੜਾ ਹੈ, ਸਾਡਾ ਅਲੱਗ ਚੱਲਦਾ ਧੜਾ, ਉਹ ਤੇ ਉਹਨਾਂ ਨੂੰ ਪੁੱਛੋ ਵੈਸੇ।
ਸੱਦਾ ਦਿੱਤਾ ਸੀ ਵੈਸੇ?
ਨਹੀਂ, ਅਸੀਂ ਬਿਲਕੁਲ ਸੱਦਾ ਨਹੀਂ ਦਿੱਤਾ।
ਸੰਜੀਵ ਸ਼ਰਮਾ ਇਸ ਚੀਜ਼ ਨੂੰ ਕਵਰ ਅਪ ਕਰ ਰਿਹਾ ਵੀ ਉਹ ਨਹੀਂ ਹੈ।
ਪਾਵਰ ਜਿਹਨੂੰ ਕਹਿੰਦੇ ਨੇ ਸ਼ਕਤੀ ਪ੍ਰਦਰਸ਼ਨ ਨੂੰ ਦੇਖਿਆ ਜਾਵੇ ਆਉਣ ਵਾਲੇ ਅਗਲੇ ਇਲੈਕਸ਼ਨ?
ਨਹੀਂ, ਸ਼ਕਤੀ ਪ੍ਰਦਰਸ਼ਨ ਨਹੀਂ ਹੈ ਤੇ ਪਾਰਟੀ ਦਾ ਸਾਡਾ ਫਰਜ਼ ਬਣਦਾ ਹੈ। ਇਲੈਕਸ਼ਨ ਆਈ ਸੀਗੀ, ਅਸੀਂ ਰਾਹੁਲ ਗਾਂਧੀ ਜੀ ਨੂੰ ਤਗੜਾ ਕਰਨਾ, ਉਹਨਾਂ ਨੂੰ ਅੱਗੇ ਦੇਖਣਾ ਚਾਹੁੰਦੇ ਆ ਸਾਡੇ ਸਾਰਿਆਂ ਵੱਲੋਂ। ਅਸੀਂ ਅੱਜ ਇਹ ਸ਼ਕਤੀ ਪ੍ਰਦਰਸ਼ਨ ਨਹੀਂ ਕਿ ਸਾਰਿਆਂ ਦੇ ਇਲੈਕਸ਼ਨ 'ਚ ਅਸੀਂ ਕੰਪੇਨ ਕੀਤੀ, ਸਾਰਿਆਂ ਨੇ ਅੱਜ ਪ੍ਰਣ ਲਿਆ ਸਰਪੰਚ ਪੰਚਾਂ ਨੇ, ਅਸੀਂ ਵੀ ਗਾਂਧੀ ਜੀ ਦਾ ਮਦਦ ਕਰੀਏ। ਸਾਰੇ ਕਾਂਗਰਸੀ ਨੇ, ਮਤਲਬ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਨੇ, ਕਾਂਗਰਸ ਨਾਲ ਜੁੜੇ ਹੋਏ ਨੇ। ਇਹ ਅੱਜ ਨਹੀਂ ਇਕੱਠੇ ਹੋਏ, ਇਹ ਪੁਰਾਣੇ ਟਾਈਮ ਤੋਂ ਜਿਹੜਾ ਵੀ ਕੈਂਡੀਡੇਟ ਕੋਈ ਆਉਂਦਾ, ਇਹ ਸਾਰਿਆਂ ਨਾਲ ਇਸ ਤਰ੍ਹਾਂ ਹੀ ਤਗੜੇ ਹੋ ਕੇ ਉਹਦੇ ਨਾਲ ਚੱਲ ਕੇ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਆ ਤੇ ਉਹਨਾਂ ਨਾਲ ਕੰਮ ਕਰਦੇ।
ਪ੍ਰਗਟ ਜੀ ਨਾਲ ਗੱਲ ਹੋਈ ਹੈ ਜੀ, ਕਿਉਂਕਿ ਇੰਚਾਰਜ ਸਾਹਿਬ ਜੇ ਨਹੀਂ ਸ਼ਾਮਲ ਹੋਏ ਤੇ ਫਿਰ ਕਿਸ ਤਰੀਕੇ ਦੇ ਨਾਲ ਅੱਗੇ ਦੀ ਰਣਨੀਤੀ?
ਦੇਖੋ, ਪ੍ਰਗਟ ਜੀ ਤੁਹਾਨੂੰ ਹੁਣ ਕਹਿ ਕੇ ਗਏ ਨੇ ਵੀ ਜਿਹੜੇ ਵੀ ਅਸੀਂ ਵੀ ਉਹਨਾਂ ਨਾਲ ਪਿਛਲੇ ਹਫਤੇ ਤੋਂ ਭਾਰਤ ਭੂਸ਼ਣ ਆਸ਼ੂ ਜੀ ਤੇ ਬਰਿੰਦਰ ਸਿੰਘ ਢਿੱਲੋਂ ਜੀ ਸਾਡੇ ਆਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਲੈਕਸ਼ਨਾਂ ਤੋਂ ਬਾਅਦ 4 ਜੂਨ ਤੋਂ ਬਾਅਦ, ਜਿਵੇਂ ਪ੍ਰਗਟ ਸਿੰਘ ਜੀ ਨੇ ਵੀ ਕਿਹਾ, 4 ਜੂਨ ਤੋਂ ਬਾਅਦ ਜਿਹੜਾ ਵੀ ਸਾਡੇ ਸਰਪੰਚਾਂ ਪੰਚਾਂ ਨੇ ਮਤਾ ਪਾਇਆ ਹੈ, ਐਮਸੀ ਸਾਹਿਬ ਸਾਡੇ ਸਾਰਿਆਂ ਨੇ ਇਕੱਠੇ ਹੋ ਕੇ ਉਸ ਤੇ ਪਾਰਟੀ ਸਾਡੀ ਵਿਚਾਰ ਵਿਮਰਸ਼ ਕਰੂਗੀ, ਉਸ ਤੇ ਜੋ ਵੀ ਕਾਰਵਾਈ ਹੁੰਦੀ ਹੈ ਜਾਂ ਕੀ ਫੈਸਲਾ ਲੈਂਦੀ ਹੈ ਅਸੀਂ ਦੇਖਾਂਗੇ ਜੀ।
ਜੀ, ਅੱਜ ਇੱਕ ਵੱਡੀ ਰੈਲੀ ਹੋਈ ਤੇ ਤੁਹਾਨੂੰ ਕੀ ਲੱਗਦਾ ਗਾਂਧੀ ਸਾਹਿਬ ਨੂੰ ਚੋਣ ਵਿੱਚ ਕਿੰਨਾ ਫਾਇਦਾ ਹੋਏਗਾ?
ਹਲਕਾ ਇੰਚਾਰਜ
ਬਿਲਕੁਲ, ਮੈਂ ਕੀ ਕਹਿਣਾ ਤੇ ਤੁਸੀਂ ਲੋਕ ਵੀ ਦੇਖ ਰਹੇ ਹੋ ਕਿੱਦਾਂ ਹੁੰਮ ਹੁਮਾ ਕੇ ਸਾਡੇ ਸਰਪੰਚ ਪੰਚ, ਬਜ਼ੁਰਗ, ਮਾਤਾਵਾਂ, ਕਿਵੇਂ ਯੂਥ ਸਾਰਾ ਹੁੰਮ ਆ ਕੇ ਮਤਲਬ ਘਰੋਂ ਨਿਕਲ ਕੇ ਖੁਦ ਆਇਆ ਜਿਹੜਾ ਇੱਥੋਂ ਅੱਜ ਉਹ ਡਾਕਟਰ ਗਾਂਧੀ ਜੀ ਨੂੰ ਪਿਆਰ ਕਰਦਾ ਹੈ, ਕਾਂਗਰਸ ਪਾਰਟੀ ਨੂੰ ਪਿਆਰ ਕਰਦਾ ਹੈ ਤੇ ਉਹ ਸਾਰਿਆਂ ਨੇ ਵਿਸ਼ਵਾਸ ਵੀ ਦਿਵਾਇਆ ਹੱਥ ਖੜੇ ਕਰਕੇ ਵੀ ਅਸੀਂ ਡਾਕਟਰ ਗਾਂਧੀ ਜੀ ਨੂੰ ਵੋਟ ਪਾਵਾਂਗੇ।
ਇਹ ਯੂਥ ਦੀ ਟੀਮ ਸਾਰੀ ਬੈਠੀ ਹੈ ਜੀ, ਕੀ ਯੂਥ ਦੇ ਪ੍ਰਧਾਨ ਨਹੀਂ ਮੰਨਦਾ ਮੋਹਿਤ ਮਹਿੰਦਰ ਨੂੰ? ਇਹ ਯੂਥ ਸਾਰਾ, ਕਿਉਂਕਿ ਕੋਈ ਵੀ ਪੋਸਟਰ ਤੇ ਮੋਹਿਤ ਮਹਿੰਦਰ ਦੀ ਫੋਟੋ ਨਹੀਂ ਹੈਗੀ ਹੈ ਆਪਣੇ ਯੂਥ ਪ੍ਰਧਾਨ, ਬਲਕਿ ਸਾਬਕਾ ਯੂਥ ਪ੍ਰਧਾਨ ਵਰਿੰਦਰ ਢਿੱਲੋਂ ਦੀ ਹੈਗੀ ਹੈ।
ਦੇਖੋ, ਗੱਲ ਇਹ ਹੈ, ਸਾਡੀ ਯੂਥ ਕਾਂਗਰਸ ਦੀ ਇਲੈਕਸ਼ਨ ਹੋਈ, ਉਹਨਾਂ ਨੇ ਸਾਡੇ ਮਾਧਵ ਸੀਗਾ ਪਟਿਆਲਾ ਰੂਰਲ ਤੋਂ, ਅਭਿਨਵ ਸੀਗਾ ਪਟਿਆਲਾ ਸ਼ਹਿਰ ਤੋਂ, ਮੈਂ ਜ਼ਿਲ੍ਹਾ ਇਲੈਕਸ਼ਨ ਲੜਿਆ। ਉਹਨਾਂ ਨੇ ਸਾਡੇ ਅਗੇਂਸਟ ਉਹਨਾਂ ਨੇ ਖੜੇ ਕੀਤੇ ਸਾਡੀ ਟੀਮਾਂ ਸੀ, ਲੋਕਾਂ ਨੇ ਸਾਨੂੰ ਪਿਆਰ ਜਿਹੜੇ ਲੋਕ ਕਰਦੇ ਸੀ ਉਹਨਾਂ ਨੇ ਸਾਨੂੰ ਜਿਤਾ ਕੇ ਭੇਜਿਆ। ਤੇ ਉਹ ਜਿਹੜੀ ਸਾਡੀ ਲੜਾਈ ਹੈ, ਤੁਹਾਨੂੰ ਪਹਿਲਾਂ ਵੀ ਕਿਹਾ ਸਾਡੀ ਰਹਿਣੀ ਹੈ ਤੇ ਉਹ ਰਹੇਗੀ ਵੀ ਲੜਾਈ।
ਸੰਜੀਵ, ਤੁਹਾਨੂੰ ਲੱਗਦਾ ਧੜੇਬੰਦੀ ਕਰਕੇ ਨੁਕਸਾਨ ਹੋ ਸਕਦਾ ਗਾਂਧੀ ਜੀ ਨੂੰ?
ਲੱਗਦਾ ਜੀ ਸੰਜੀਵ ਜੀ,
ਕੋਈ ਨੁਕਸਾਨ ਹੋ ਸਕਦਾ ਗਾਂਧੀ ਨੇ ਧੜੇਬੰਦੀ ਕਰਕੇ?
ਦੇਖੋ, ਕੋਈ ਨੁਕਸਾਨ ਨਹੀਂ ਹੁੰਦਾ ਜੀ, ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂਗੇ ਤੇ ਡਾਕਟਰ ਗਾਂਧੀ ਨੂੰ ਪਟਿਆਲਾ ਦਿਹਾਤੀ ਤੋਂ ਵੱਧ ਤੋਂ ਵੱਧ ਲੀਡ ਨਾਲ ਅਸੀਂ ਜਿਤਾਵਾਂਗੇ।
ਪਾਰਟੀ ਨੂੰ ਹਾਈ ਕਮਾਂਡ ਨੂੰ ਸ਼ਿਕਾਇਤ ਕਰੋਗੇ ਜਾਂ ਕੋਈ ਹੋਰ ਹੋਏਗੀ, ਕਿਉਂਕਿ ਲਗਾਤਾਰ ਜਿੰਨੇ ਵੀ ਪ੍ਰੋਗਰਾਮ ਹੋ ਰਹੇ ਆ ਜ਼ਿਲ੍ਹਾ ਇੰਚਾਰਜ ਨਹੀਂ ਆ ਰਹੇ, ਚੇਂਜ ਕਰਨ ਦੀ ਕੋਈ ਹੋਏਗੀ ਡਿਮਾਂਡ?
ਜੀ। ਇਹ ਡਿਮਾਂਡ ਤੇ ਅਸੀਂ ਪਿਛਲੇ ਮਹੀਨੇ ਦੇਖੋ ਸਾਰਿਆਂ ਨੇ ਮਤਾ ਹੀ ਪਾਇਆ ਸੀ, ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਮਤਾ ਪਾ ਕੇ ਦਿੱਤਾ ਹੈ ਵੀ ਸਾਡਾ ਜਿਹੜਾ ਹਲਕਾ ਇੰਚਾਰਜ ਲਗਾਇਆ ਹੋਇਆ ਹੈ ਤੇ 4 ਜੂਨ ਤੋਂ ਬਾਅਦ ਉਸ ਤੇ ਫੈਸਲਾ ਲਿਆ ਜਾਊਗਾ। ਬਿਲਕੁਲ ਅਸੀਂ ਸਾਰੇ ਇਕੱਠੇ ਹੋ ਕੇ ਲਿਖ ਕੇ ਦਿੱਤਾ ਹੋਇਆ, ਸਾਡੇ ਸਰਪੰਚਾਂ ਪੰਚਾਂ ਨੇ ਬਕਾਇਦਾ ਮੋਹਰਾਂ ਲਾਈਆਂ ਨੇ, ਆਪਣੀ ਮੌਜੂਦਾ ਜਿਹੜੀ ਸਾਡੀ ਇਲੈਕਟਿਡ ਬੋਡੀ ਹੈ ਉਹਨਾਂ ਨੇ ਸਾਰਿਆਂ ਨੇ ਲਿਖ ਕੇ ਦਿੱਤਾ ਹੋਇਆ ਵੀ ਸਾਡਾ ਹਲਕਾ ਇੰਚਾਰਜ ਬਦਲਿਆ ਜਾਵੇ ਤੇ ਸਾਰੇ ਸਾਨੂੰ ਲੀਡਰਸ਼ਿਪ ਨੇ ਵਿਸ਼ਵਾਸ ਦਿਵਾਇਆ ਵੀ 4 ਜੂਨ ਤੋਂ ਬਾਅਦ ਅਸੀਂ ਉਹਨੂੰ ਉਸ ਤੇ ਫੈਸਲਾ ਲਵਾਂਗੇ।
ਆਪਣੇ ਲੋਕਾਂ ਨਾਲ ਹੀ ਲੜੀ ਜਾਂਦੇ ਆ, ਅਸੀਂ ਆਪਣੀ ਐਨਰਜੀ ਵੇਸਟ ਕਰੀ ਜਾਂਦੇ ਆ।
ਅੱਜ ਦੇਖੋ, ਮੈਂ ਇੱਕ ਡਿਫਰੈਂਟ ਤਰੀਕੇ ਨਾਲ ਵੀ ਇਹਨੂੰ ਦੇਖਦਾ। ਅੱਜ ਜਿੰਨੀਆਂ 61 ਟ੍ਰੇਨਾਂ ਜਿਹੜੀਆਂ ਬੰਦ ਹੋਈਆਂ ਆ, ਇਹ ਸਰਕਾਰ ਦਾ ਫਰਜ਼ ਬਣਦਾ ਉਹਨਾਂ ਕਿਸਾਨਾਂ ਨਾਲ, ਕਿਉਂਕਿ ਕਿਸਾਨਾਂ ਨੇ ਤਾਂ ਆਉਣ ਵਾਲੀ ਸਰਕਾਰ ਨੇ, ਇਹਨਾਂ ਦੀ ਸਰਕਾਰ ਆਉਣੀ ਨਹੀਂ ਹੈ, ਔਰ ਕਾਂਗਰਸ ਨੇ ਇਸ ਗੱਲ ਦੀ ਗਰੰਟੀ ਦਿੱਤੀ ਆ ਐਮਐਸਪੀ ਦੀ। ਮੈਨੂੰ ਲੱਗਦਾ ਇਹਨਾਂ ਨੂੰ, ਸੂਬੇ ਦੀ ਸਰਕਾਰ ਨੂੰ ਔਰ ਦੇਸ਼ ਦੀ ਸਰਕਾਰ ਨੂੰ, ਤਾਂ ਕਿ ਸਾਡਾ ਅਨਾਜ ਖਰਾਬ ਨਾ ਹੋਵੇ, ਸਾਡੀ ਆਵਾਜਾਈ ਖਰਾਬ ਨਾ ਹੋਵੇ, ਤੇ ਇਹ ਸੂਬੇ ਸਰਕਾਰ ਨੂੰ ਔਰ ਦੇਸ਼ ਦੀ ਸਰਕਾਰ ਨੂੰ ਇਨੀਸ਼ੀਏਟਿਵ ਲੈ ਕੇ ਗੱਲ ਕਰਕੇ ਇਹ ਮਸਲਾ ਜਿਹੜਾ ਹੱਲ ਕਰਾਉਣਾ ਚਾਹੀਦਾ।
ਪ੍ਰਗਟ ਜੀ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ, ਜਿਸ ਦੇ ਵਿੱਚ ਰਵਨੀਤ ਸਿੰਘ ਬਿੱਟੂ ਅਤੇ ਜਿਹੜੇ raja warring ਨੇ, ਉਹ ਇੱਕੋ ਸਟੇਜ ਤੇ ਨਜ਼ਰ ਆ ਰਹੇ ਨੇ। ਉੱਥੇ ਮੋਦੀ ਮੋਦੀ ਦੇ ਨਾਰੇ ਵੀ ਲੱਗੇ ਨੇ, ਤਾਂ ਜੋ ਰਾਮ ਕੋ ਲਾਇਆ ਹੈ ਹਮ ਉਨਕੋ ਲਾਏਂਗੇ, ਇਹ ਗਾਣਾ ਵੀ ਗਾਇਆ ਗਿਆ। ਇਹ ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ?
ਦੇਖੋ, ਮੈਂ ਕਿਸੇ ਤੇ ਇੰਡੀਵਿਜੂਅਲ ਨਹੀਂ ਕਦੀ ਵੀ ਬੋਲਿਆ, ਕਿਉਂਕਿ ਮੇਰਾ ਇਹ ਟੌਪਿਕ ਨਹੀਂ ਹੈਗਾ। ਬਹੁਤੇ ਤਾਂ ਲੀਡਰ ਇੱਕ ਦੂਸਰੇ ਤੇ ਤੰਜ ਕੱਸਦੇ ਆ, ਲੇਕਿਨ ਐਟ the same time ਅਸੀਂ ਦੇਸ਼ ਨੂੰ ਇਸ ਤੱਕ ਨਾ ਲੈ ਜਾਈਏ ਵੀ ਜਿੱਥੇ ਸਾਡਾ ਸਮਾਜ ਜਿਹੜਾ ਕਿਤੇ ਵੰਡਿਆ ਜਾਵੇ ਔਰ ਦੇਸ਼ ਜਿਹੜਾ ਆ ਉਹ ਜਮਹੂਰੀਅਤ ਦੇ ਤੌਰ ਤੇ ਅੱਗੇ ਨਾ ਵੱਧ ਸਕੇ।